ਇਟਾਲੀਅਨ ਆਊਟਡੋਰ ਫਰਨੀਚਰ, ਇਟਾਲੀਅਨ, ਵਾਕਈ ਇਟਾਲੀਅਨ ਹੈ ਤਾਂ ਇਟਲੀ ਦੀ ਝਲਕ ਤਾਂ ਇਹਦੇ ਚ ਪੈਂਦੀ ਹੈ। ਵਾਹ, ਬਾ ਕਮਾਲ ਚੀਜ਼। ਕੁਆਲਿਟੀ ਵਾਈਜ਼ ਬਹੁਤ ਵਧੀਆ, ਬਹੁਤ ਵਧੀਆ ਸਾਰਾ।
ਸਾਰਾ ਰਿਮੋਟ ਤੇ ਦੀ ਜਿਹੜੀ ਛੱਤ ਹੈ, ਉਹ ਵੀ ਖੁੱਲ ਜਾਂਦੀ ਹੈ, ਰਿਮੋਟ ਕੰਟਰੋਲ ਹੈ ਸਾਰੇ।
ਓਕੇ।
ਹਾਂਜੀ।
ਕੀ ਪ੍ਰਾਈਸ ਦਾ ਪੈਂਦਾ ਸਰ ਇਹ ਕੰਪਲੀਟ ਸੈੱਟ?
ਐਸੇ ਜੇ।
ਲੈਦਰ ਦੇ ਵਿੱਚ ਪੰਜ ਹਜ਼ਾਰ। ਸੋਫਾ, ਆਹ ਸੋਫੇ ਦਾ ਕੀ ਪ੍ਰਾਈਸ ਹੈ ਸਰ? ਪਚਵੰਜਾ ਸੌ, ਬਹੁਤ ਜੈਨੂਅਨ ਰੇਟ ਆ ਵੀ ਹੈ।
ये आएगा sir foldable Korai mat, yoga, picnic, garden, summer, sleeping, terrace, multipurpose use.
Okay, double seated ਹੈ, ਇੱਕ ਸਾਈਡ ਤੇ ਗੱਦੀ ਲੱਗੀ ਹੋਈ ਹੈ ਇਹਦੇ। ਬਾਕੀ ਇਹਦੇ ਵਿੱਚ ਡਿਜ਼ਾਈਨ ਕਾਫੀ ਹੈ, ਸਾਈਜ਼ ਵੀ ਹੋਰ ਮਿਲ ਜਾਣਗੇ ਜੀ।
Yes sir, इसमें साइज है।
ਖਾਸ glass, office chair, office chair ਪਚੱਤਰ ਸੌ। ਚੇਅਰ ਬਹੁਤ ਸੋਹਣੀ ਹੈ ਪਰ ਪਚਾਸੀ ਸੌ, ਪਝੱਤਰ ਸੌ, ਪਚਵੰਜਾ ਸੌ, ਬਹੁਤ ਜੈਨੂਅਨ ਰੇਟ ਆ ਵੀ, ਬਹੁਤ ਜੈਨੂਅਨ। ਛੇ ਹਜ਼ਾਰ। ਸਰ, ਕੋਈ ਡਿਸਕਾਊਂਟ ਵਗੈਰਾ ਵੀ ਹੈ? ਦਸ ਪਰਸੈਂਟ। ਹਾਂ, ਸਿਰਫ ਅੱਜ ਅੱਜ ਦੇ ਦਿਨ ਵਾਸਤੇ ਵੀ ਉਹਦਾ ਦਸ ਪਰਸੈਂਟ ਡਿਸਕਾਊਂਟ ਹੈ। ਬਹੁਤ ਜ਼ਿਆਦਾ ਜੈਨੂਅਨ ਪ੍ਰਾਈਸ ਹੈ, ਹੈਵੀ ਬੇਸ ਦੇ ਵਿੱਚ ਹੈ। ਪੰਦਰਾਂ ਹਜ਼ਾਰ। ਸਟੂਲਸ ਦੇਖ ਸਕਦੇ ਹੋ, ਹੋਰ ਬਹੁਤ ਸੋਹਣਾ ਸੋਹਣਾ ਸਮਾਨ ਹੈ। ਸਰ, ਕਿੱਥੇ ਹੈ ਆਪਣਾ ਸ਼ੋਰੂਮ, ਕਿੱਥੇ ਹੈ?
Gill road ਜੀ, ਗਿੱਲ ਰੋਡ ਤੇ ਆ, ਜਨਤਾ ਨਗਰ।
ਗਿੱਲ ਰੋਡ, ਜਨਤਾ ਨਗਰ, ਲੁਧਿਆਣਾ। ਸਾਹਿਲ ਫਰਨੀਚਰ ਦੇਖ ਸਕਦੇ ਹੋ ਤੁਸੀਂ ਨਵੀਆਂ। ਬੈਡਰੂਮ ਚੇਅਰ, ਬੈਡਰੂਮ ਚੇਅਰ ਦੇ ਤੇਰਾਂ ਹਜ਼ਾਰ ਪੰਜ ਸੌ, ਦਸ ਹਜ਼ਾਰ, ਸੱਤ ਹਜ਼ਾਰ, ਪੰਤਾਲੀ ਸੌ, ਅਲੱਗ-ਅਲੱਗ ਪ੍ਰਾਈਸ ਹੈ ਇਹਨਾਂ ਦੇ ਸਾਰਿਆਂ ਦੇ। ਲੈਦਰ ਦੇ ਵਿੱਚ ਪੰਜ ਹਜ਼ਾਰ, ਛੇ ਹਜ਼ਾਰ, ਬਿਆਲੀ ਸੌ। ਇਹਨਾਂ ਦੇ ਰੇਟ ਠੀਕ ਲੱਗੇ। ਸੱਤ ਹਜ਼ਾਰ, ਨੌ ਹਜ਼ਾਰ ਦੀ ਹੈ, ਅਠਾਰਾਂ ਹਜ਼ਾਰ, ਸਤਾਈ ਸੌ। ਸਰ, ਇਹਦੀ ਕੋਈ ਗਾਰੰਟੀ ਵਾਰੰਟੀ ਹੈ ਚੇਅਰ ਦੀ ਜੀ? ਇੱਕ ਸਾਲ ਦੀ ਜੀ। ਕੋਜ਼ੀ ਕੁਰਸੀ ਪਚਾਸੀ ਸੌ ਦੀ। ਜਿਹੜੀ ਥੋੜ੍ਹੀ ਜਿਹੀ ਵਧੀਆ ਹੁੰਦੀ ਆ, ਉਹਦਾ ਪ੍ਰਾਈਸ ਬੜਾ। ਆਫਿਸ ਚੇਅਰ ਬਾਈ ਸੌ ਰੁਪਏ ਦੀ ਕੁਰਸੀ, ਅਠਾਰਾਂ ਸੌ। ਸੋਫਾ, ਆਹ ਸੋਫੇ ਦਾ ਕੀ ਪ੍ਰਾਈਸ ਹੈ ਸਰ? ਚੌਵੀ ਹਜ਼ਾਰ। ਇਹਦੇ ਨਾਲ ਹੋਰ ਵੀ ਕੁਛ ਹੈ, ਇਕੱਲਾ ਹੀ ਹੈ?
ਇਕੱਲਾ ਹੀ ਇਹਦੇ ਨਾਲ ਮਿਲ ਜੂਗਾ ਹੋਰ ਮਾਲ, ਜਿਸ ਤਰ੍ਹਾਂ ਕਸਟਮਾਈਜ਼ ਹੋ
ਅੱਛਾ, ਮਤਲਬ ਚੌਵੀ ਹਜ਼ਾਰ ਪ੍ਰਾਈਸ ਇਹਦਾ ਇਕੱਲੇ ਦਾ ਹੀ ਹੈ।
ਕਸਟਮਾਈਜ਼ ਹੋ ਜਾਂਦਾ।
ਓਕੇ, ਠੀਕ ਹੈ ਸਰ, thank you ਜੀ। ਅੱਗੇ ਆ ਗਿਆ ਜੀ Waves and Knots chair craft. ਇਹਨਾਂ ਦੇ ਆਪਦੇ ਪਵੇਲੀਅਨ ਦੇ ਵਿੱਚ ਕੀ ਰੱਖਿਆ ਹੋਇਆ? ਝੂਲਾ, sofa, corner bed, chair. Rate ਲੱਗਿਆ ਹੋਇਆ ਉੱਪਰ ਅਠਾਈ ਹਜ਼ਾਰ, ਛੱਬੀ ਹਜ਼ਾਰ। ਵਾਹ, ਰੇਟ ਆ ਇਹਦਾ ਬਾਈ ਹਜ਼ਾਰ ਰੁਪਈਆ। ਅੱਗੇ ਆਪਾਂ ਨੂੰ ਘਰਾਂ ਦੇ ਉੱਪਰ ਲਾਉਣ ਵਾਸਤੇ ਟਾਵਰ ਕਈ ਵਾਰੀ ਆਪਾਂ ਨੂੰ ਚਾਹੀਦਾ ਹੁੰਦਾ ਤੇ ਆਪਾਂ ਨੂੰ ਨੇੜੇ ਤੇੜੇ ਪਤਾ ਵੀ ਨਹੀਂ ਹੁੰਦਾ ਵੀ ਕਿੱਥੋਂ ਮਿਲੂਗਾ। ਕੰਪਨੀ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਕੀ ਪ੍ਰਾਈਸ ਹੈ ਸਰ ਇਹਦਾ? ਹੈ ਦਸ ਹਜ਼ਾਰ। ਕਿਸ ਚੀਜ਼ ਦਾ ਬਣਿਆ ਹੋਇਆ ਇਹ? ਅੱਛਾ, ਸਾਰਾ ਲੋਹੇ ਦਾ।
ਪੰਦਰਾਂ ਸੌ। ਬਾਰ ਸਟੂਲ, ਬੜਾ ਵਧੀਆ ਸਮਾਨ ਹੈ ਯਾਰ। ਸਟੂਲ ਟੂ ਪੀਸ ਸੈੱਟ, ਇਹ ਦੋ ਪੀਸ ਦਾ ਰੇਟ ਹੈ ਦਸ ਹਜ਼ਾਰ।
ਫੋਨ ਆਣਾ ਯਾਰ, ਮੈਂ ਦੇਖਦਾ ਹਾਂ।
ਹਾਂਜੀ ਜੀ, ਬਿਲਕੁਲ।
ਹੋਰ ਕੀ ਕੁਛ ਕਰ ਸਕਦੇ ਹੋ ਜੀ।
ਸਾਈਜ਼ ਵੱਡੇ ਛੋਟੇ ਹੋ ਸਕਦੇ ਆ।
ਬਾਕੀ ਦੇਖ ਸਕਦੇ ਹੋ ਦੋਸਤੋ, ਕੰਸੋਲ ਪ੍ਰਾਈਸ ਹੈ ਇਹਦਾ ਨੌਂ ਹਜ਼ਾਰ ਰੁਪਈਆ। ਕੋਈ ਡਿਸਕਾਊਂਟ ਵੀ ਚੱਲ ਰਿਹਾ ਸਰ ਐਗਜ਼ੀਬਿਸ਼ਨ ਤੇ?
ਹਾਂਜੀ, ਦਸ ਪਰਸੈਂਟ ਚੱਲ ਰਿਹਾ।
ਦਸ ਪਰਸੈਂਟ ਡਿਸਕਾਊਂਟ ਮਿਲ ਜੇਗਾ ਜੀ ਤੁਹਾਨੂੰ। ਟਰੋਲੀ ਆ ਗਈ ਸਰ ਅੱਗੇ।
ਇਹਨੂੰ ਜਿੱਦਾਂ ਮਰਜ਼ੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਸਾਈਜ਼ ਘੱਟ ਵੱਧ ਹੋ ਸਕਦਾ ਐਜ਼ ਪਰ ਚੋਇਸ ਕਸਟਮਰ ਦੀ।
ਠੀਕ ਹੈ ਸਰ, ਆਪਦੇ ਹਿਸਾਬ ਨਾਲ। ਜੀ ਜੀ ਜੀ
ਇਹਦੀ ਉਚਾਈ, ਲੰਬਾਈ, ਇਹਨਾਂ ਦੀ ਕਸਟਮਾਈਜੇਸ਼ਨ, ਹਰ ਚੀਜ਼ ਦੀ ਕਸਟਮਾਈਜੇਸ਼ਨ ਹੋ ਸਕਦੀ ਹੈ।
ਠੀਕ ਹੈ ਸਰ।
ਇੱਥੇ ਜਿੰਨੇ ਪ੍ਰੋਡਕਟ ਸਾਰੇ ਆਪਣੇ ਬਣੇ ਹੋਏ ਆ।
ਜੀ, ਕੀ ਦੱਸਿਆ ਸੀ ਕੰਪਨੀ ਦਾ ਨਾਮ?
H D craft.
H D craft, H D craft company ਦਾ ਨਾਮ ਹੈ ਜੀ। ਕਿੱਥੇ ਹੈਗੀ ਹੈ ਸਰ ਆਪਣੀ ਇਹ?
ਗਿੱਲ ਰੋਡ ਤੇ ਜੀ, ਦਾਣਾ ਮੰਡੀ ਦੇ ਕੋਲ।
ਗਿੱਲ ਰੋਡ, ਦਾਣਾ ਮੰਡੀ ਕੋਲੇ ਜੀ। ਠੀਕ ਹੈ ਸਰ, thank you ਜੀ। ਅੱਗੇ ਆ ਜੀ ਆਲਮ ਫਰਨੀਚਰ ਦਾ। ਕੰਪਨੀ ਨੇ ਆਪਣਾ ਫੈਬਰਿਕ ਸ਼ੋਅ ਕੀਤਾ ਹੋਇਆ। ਪਹਿਲਾਂ ਤਾਂ ਇਹ ਵਾਲਾ ਫੈਬਰਿਕ ਯੂਜ਼ ਕਰਦੇ ਆ। ਯੂਨੀਕ ਜੇ ਪ੍ਰੋਡਕਟ ਆ ਇਹਨਾਂ ਦੇ ਵੀ। ਪੰਤਾਲੀ ਸੌ। ਕੋਈ ਡਿਸਕਾਊਂਟ ਵੀ ਚੱਲ ਰਿਹਾ ਮੈਮ?
हाँ जी, इस पे डिस्काउंट भी है, टेन और ट्वेंटी परसेंट का चल रहा है।
ਜੀ, ਓਕੇ।
सबके अलग अलग डिज़ाइन है, तो डिस्काउंट है।
ਇਹ ਆਫਟਰ ਡਿਸਕਾਊਂਟ ਹੈ ਪੇ ਅਮਾਉਂਟ?
डिस्काउंट अभी लगेगा।
ਅੱਛਾ, ਉੱਪਰ ਲੱਗੇਗਾ। ਦੇਖ ਸਕਦੇ ਹੋ ਵੀ ਬੜੀਆਂ ਵਧੀਆ ਵਧੀਆ ਚੇਅਰਸ। ਇਹਦਾ ਸਰ ਕੀ ਹੈ? ਦਸ ਹਜ਼ਾਰ, ਵੀਹ ਪਰਸੈਂਟ ਡਿਸਕਾਊਂਟ, ਅੱਠ ਹਜ਼ਾਰ।
ਇਹ ਅੱਠ ਥਾਊਜ਼ੈਂਡ।
ਹੂੰ, ਕਿਆ ਬਾਤਾਂ! ਵੇਖਣ ਨੂੰ ਨਹੀਂ ਮਿਲਦੀਆਂ ਇਹੋ ਜਿਹੀਆਂ ਚੀਜ਼ਾਂ, ਐਗਜ਼ੀਬਿਸ਼ਨ ਤੇ ਹੀ ਵੇਖਣ ਨੂੰ ਮਿਲਦੀਆਂ। ਕਿਹੜੀ ਜਗ੍ਹਾ ਸਰ ਆਪਣੀ ਕੰਪਨੀ?
ਇਹ ਲੁਧਿਆਣਾ ਚੀਮਾ ਚੌਕ।
ਲੁਧਿਆਣਾ ਚੀਮਾ ਚੌਂਕ,
ਕਾਰਡ।
ਲੁਧਿਆਣਾ ਚੀਮਾ ਚੌਂਕ
ਹਾਂਜੀ ਹਾਂਜੀ, ਟਰਾਂਸਪੋਰਟ ਨਗਰ ਸਰ।
ਜੀ। ਬਸ। ਦੇਖ ਸਕਦੇ ਹੋ ਵੀ ਉਹਨਾਂ ਨੇ ਬਣਾਇਆ ਹੋਇਆ ਅੱਗੇ ਟੇਬਲ, ਫੈਬਰਿਕ ਸ਼ੋ ਕੀਤਾ ਹੋਇਆ ਕੰਪਨੀ ਨੇ।
ਕੰਪਨੀ ਦਾ ਕਾਰਡ ਤੁਸੀਂ ਦੇਖ ਸਕਦੇ ਹੋ, ਜੇਕਰ ਕੋਈ ਚੀਜ਼ ਲੈਣੀ ਹੋਵੇ ਲੈ ਸਕਦੇ ਹੋ। Thank you ਜੀ। ਇਟਾਲੀਅਨ ਆਊਟਡੋਰ ਫਰਨੀਚਰ, ਇਟਾਲੀਅਨ, ਵਾਕਈ ਇਟਾਲੀਅਨ ਹੈ ਤਾਂ ਇਟਲੀ ਦੀ ਝਲਕ ਤਾਂ ਇਹਦੇ ਚ ਪੈਂਦੀ ਆ। ਵਾਹ, ਬਾ ਕਮਾਲ ਚੀਜ਼। ਇਹਦਾ ਸਰ ਕੀ ਪ੍ਰਾਈਸ ਹੈ ਜੀ?
ਇਹਦਾ sir forty eight thousand,
ਅਠਤਾਲੀ। ਤੇ ਇਹਦਾ ਵਾਲਾ sir?
one lakh fifty five
ਇੱਕ lakh ਪਚਵੰਜਾ ਹਜ਼ਾਰ।
thousand.
ਕਿੱਥੇ ਹੈ ਸਰ ਆਪਣਾ ਸ਼ੋਰੂਮ ਕਿੱਥੇ ਹੈ?
ਸ਼ੋਰੂਮ ਸਰ ਆਪਣਾ ਹੈਗਾ ਵਾ ਲੁਧਿਆਣੇ ਵੀ ਹੈਗਾ, ਭਾਰਤ ਨਗਰ ਚੌਂਕ ਬੱਸ ਸਟੈਂਡ ਕੋਲ, Wonder exports.
ਕੀ ਨਾਮ ਤੇ ਜੀ? Wonder export.
ਹਾਂਜੀ,
ਕੁਆਲਿਟੀ ਵਾਈਜ਼ ਬਹੁਤ ਵਧੀਆ, ਬਹੁਤ ਵਧੀਆ। ਇਹ ਵਾਲਾ ਕੀ ਪ੍ਰਾਈਸ ਦਾ ਸਰ?
ਇਹ ਸਰ ninety six thousand.
ਛਿਆਨਵੇਂ ਹਜ਼ਾਰ।
Aluminium base ਦੇ ਉੱਤੇ ਜਰਮਨ ਟੋਪ ਦੇ ਨਾਲ ਐਂਟਰੀ ਕੀਤੀ।
ਜੀ ਸਰ।
ਹਾਂਜੀ, ਇਹਦੇ 'ਚ ਮਾਰਬਲ ਟੋਪ ਹੈ, ਨੀਚੇ ਵੀ ਮਾਰਬਲ ਹੈ, ਐਲੂਮੀਨੀਅਮ ਇਹਦਾ ਫਰੇਮ ਹੈ, ਸਾਰਾ ਫਰੇਮ ਐਲੂਮੀਨੀਅਮ ਦਾ ਵਾ।
ਓਕੇ ਜੀ ਜੀ ਸਰ।
ਹਾਂਜੀ, ਇਹਦੀ ਫਾਈਵ ਇਅਰ ਦੀ ਵਾਰੰਟੀ ਆਉਂਦੀ ਹੈ ਨਾਲ।
ਜੀ, ਇੱਕ ਇਹ ਜਿਹੜਾ ਸ਼ੋਕੇਸ ਕੀਤਾ ਹੋਇਆ ਇਹਦੇ ਵਿੱਚ
ਹਾਂਜੀ, ਇਹ ਪਰਗੋਲਾ ਜਿਹੜਾ ਹੈਗਾ ਵਾ, ਇਹ ਵੀ ਪੂਰਾ ਐਲੂਮੀਨੀਅਮ ਬੇਸ ਹੈ। ਇਹਦੀ ਕਰਟਨਸ ਨੇ, ਰਿਮੋਟ ਕੰਟਰੋਲ ਕਰਟਨਸ ਨੇ, ਰਿਮੋਟ ਕੰਟਰੋਲ ਇਸਦੀ ਲਾਈਟਸ ਨੇ। ਇਹ ਪੂਰੇ ਸਾਰਾ ਰਿਮੋਟ 'ਤੇ।
ਰਿਮੋਟ ਤੇ ਹੈ ਸਾਰਾ?
ਇਹਦੀ ਜਿਹੜੀ ਛੱਤ ਹੈ ਉਹ ਵੀ ਖੁੱਲ ਜਾਂਦੀ ਹੈ, ਰਿਮੋਟ ਕੰਟਰੋਲ ਹੈ ਸਾਰੇ।
ਓਕੇ।
ਹਾਂਜੀ,
ਕੀ ਪ੍ਰਾਈਸ ਦਾ ਪੈਂਦਾ ਸਰ ਇਹ ਕੰਪਲੀਟ ਸੈੱਟ?
ਐਸੇ ਦੇ ਪੰਜ ਲੱਖ ਸੱਠ ਹਜ਼ਾਰ ਦਾ ਪੈਂਦਾ ਜੀ ਪਰਗੋਲਾ ਅਤੇ ਦੋ ਲੱਖ ਛਿਆਹਠ ਹਜ਼ਾਰ ਦਾ sofa set, three three seater plus one one plus table.
ਜੀ। Okay, ਬਹੁਤ ਵਧੀਆ ਸਰ, ਬਹੁਤ ਵਧੀਆ।
ਹਾਂਜੀ।
ਇਹ ਕੀ ਕੁਆਲਿਟੀ ਕੀ ਹੈ? ਥੱਲੇ ਫਾਈਬਰ ਹੈ, ਕੀ ਹੈ?
ਨਹੀਂ ਸਰ, ਇਹ ਅਲਮੂਨੀਅਮ ਦਾ ਬਣਿਆ ਹੈ ਪੂਰਾ ਅਤੇ ਇਹਦੇ 'ਤੇ ਪਾਊਡਰ ਕੋਟਿੰਗ ਕੀਤੀ ਹੋਈ ਹੈ, ਵੁੱਡ ਵੁੱਡ ਦੀ ਲੁੱਕ ਦਿੱਤੀ ਹੋਈ ਹੈ ਇਹਨੂੰ।
ਅੱਛਾ ਅੱਛਾ, ਵੁੱਡ ਦੀ ਲੁੱਕ ਵੁੱਡ ਦੀ ਦਿੱਤੀ ਹੋਈ ਹੈ।
ਹਾਂ ਹਾਂਜੀ, ਇਹਦੀ ਫਾਈਵ ਇਅਰਸ ਦੀ ਵਾਰੰਟੀ ਹੈ, ਇਹਦੇ 'ਤੇ ਕੁਛ ਵੀ ਹੋ ਜਾਏ।
ਅੱਛਾ ਜੀ।
ਹਾਂ,
ਪਿੱਛੇ ਉਹਦੇ ਆਪਦੇ ਹਿਸਾਬ ਨਾਲ ਕਸਟਮਾਈਜ਼ ਕੁਝ ਵੀ ਕਰ ਸਕਦੇ ਹਨਾ, ਕੁਝ ਵੀ।
ਕਸਟਮਾਈਜ਼ ਕਰਾ ਸਕਦੇ ਹੋ ਤੁਸੀਂ, ਕੁਛ ਵੀ ਲਵਾ ਸਕਦੇ ਹੋ,
ਜੇ ਇਹਦੇ ਨਾਲ ਸਾਈਜ਼ ਵੱਡਾ ਛੋਟਾ ਤੁਸੀਂ ਉਹ ਵੀ ਕਰਵਾ ਸਕਦੇ ਹੋ।
ਉਹ ਵੀ ਕਰ ਸਕਦੇ ਹੋ ਜੀ।
ਕੋਈ ਲਾਈਟਸ ਵਗੈਰਾ, ਕੋਈ ਐਕਸਟਰਾ ਰਿਕੁਆਇਰਮੈਂਟ ਹੈਗੀਆਂ ਤੁਹਾਡੀਆਂ?
ਲਾਈਟਸ ਵਗੈਰਾ ਵੀ, ਐਕਸਟਰਾ ਰਿਕੁਆਇਰਮੈਂਟ ਸਭ ਹੋ ਜਾਊਗਾ ਜੀ।
ਓਕੇ, ਠੀਕ ਹੈ ਸਰ, thank you ਜੀ।
ਹਾਂਜੀ ਸਰ।
ਅੱਗੇ ਆ ਗਿਆ ਜੀ ਫਰਨੀਚਰ। ਵਾਹ, ਝੂਲੇ, ਦੇਖੋ ਵੀਡੀਓ। ਇਹ ਸਰ ਝੂਲੇ ਦਾ ਕੀ ਪ੍ਰਾਈਸ ਹੈ?
Fourteen thousand five hundred sir.
ਚੌਦਾਂ ਹਜ਼ਾਰ ਪੰਜ ਸੌ,
Twenty percent off.
ਵੀਹ ਪਰਸੈਂਟ ਆਫ ਹੈ, ਵੀਹ ਪਰਸੈਂਟ ਆਫ ਹੈ ਜੀ ਇਹਦੇ ਤੇ। ਦੇਖੋ ਵੀ ਚੇਅਰਸ ਬੜੀਆਂ ਯੂਨੀਕ ਜੀਆਂ ਚੇਅਰਸ ਹੈ, ਐਲੂਮੀਨੀਅਮ ਦੀਆਂ। ਕੀ ਪ੍ਰਾਈਸ ਆ ਜੀ ਇਹਨਾਂ ਦਾ?
Sixty nine thousand five hundred.
ਉਣਾਹਠ ਹਜ਼ਾਰ। ਉਹ ਵੁੱਡ ਚ ਹੈ ਇਹ ਵਾਲੀ ਸਰ?
ये sir fifty four thousand.
ਅੱਛਾ, ਚੁਰੰਜਾ ਹਜ਼ਾਰ,
Sofa set sir.
ਉਣਾਹਠ ਹਜ਼ਾਰ ਦਾ। ਅਲੱਗ-ਅਲੱਗ ਪ੍ਰਾਈਸ ਲਿਖੇ ਹੋਏ ਆ ਉਹਨਾਂ ਤੇ। ਅਠ ਹਜ਼ਾਰ, ਇਹ ਹੈ ਜੀ ਛੱਤੀ ਹਜ਼ਾਰ ਦਾ। ਐਲੂਮੀਨੀਅਮ ਦੇ ਆ ਸਾਰੇ। ਅੱਗੇ ਹੈ ਜੀ ਫਿਕਸ ਵੈਲ ਵਾਲੇ, ਫਲੈਕਸ ਵੈਲ। ਫੈਵੀਕੋਲ ਵਗੈਰਾ ਇਹ ਹਜੇ ਆਏ ਨਹੀਂ। ਵਾਹ, ਕਿਆ ਬਾਤਾਂ, ਕਿਆ ਡਿਜ਼ਾਈਨ ਹੈ। ਅੱਗੇ ਦੇਖੋ ਵੀ ਸਿਕੰਦਰ ਬਣਾ ਰੱਖਿਆ ਇਹਨਾਂ ਨੇ ਯਾਰ। ਵਾਹ, ਫੁੱਲ ਕਮਾਲ ਦਾ। ਇਹ ਕਰਾਫਟ ਸਹਾਰਨਪੁਰ ਉੱਤਰ ਪ੍ਰਦੇਸ਼ ਦੀ ਕੰਪਨੀ ਹੈ, ਮੈਗਨੈਟਿਕ ਕਰਾਫਟਸ। ਪਿੱਛੇ ਵਾਲ ਤਿਆਰ ਕੀਤੀ ਹੋਈ ਹੈ ਇਹਨਾਂ ਨੇ, ਆਪਦੇ ਘਰੇ ਤੁਸੀਂ ਇਹ ਲਵਾ ਸਕਦੇ ਹੋ ਐਵੇਂ ਦਾ ਸਮਾਨ। ਸਿਕੰਦਰ ਨਾਲ ਇੱਕ ਸੈਲਫੀ ਤਾਂ ਫਿਰ ਬਣਦੀ ਹੈ।
हैंडमेड है ये, पार्टी में शादी में अच्छा लगता है। हाँ जी, कौन सा मैडम बहुत
ਅੱਗੇ ਅੱਗੇ ਸੀ ਪੱਥਰ ਦਾ। ਇਹ ਕੀ ਪ੍ਰਾਈਸ ਦਾ ਕੀ ਹੈ ਜੀ ਇਹ ਵਾਲਾ?
कौन सा वाला? ये वाला बारह सौ
ਜੀ ਬਾਰਾਂ ਸੌ ਦਾ,
हजार का पड़ जाएगा।
ਇੱਕ ਹਜ਼ਾਰ ਕਾ। ਦੇਖ ਸਕਦੇ ਹੋ ਵੀ, ਪਰ ਮਹਿੰਗੀਆਂ ਜ਼ਿਆਦਾ ਚੀਜ਼ਾਂ ਹੈ। ਹੈ ਤਾਂ ਸਾਰਾ ਪੱਥਰ ਦਾ, ਪਰ ਇਹਨਾਂ ਦਾ ਜਿਹੜਾ ਰੇਟ ਆ ਉਹ ਲੱਖਾਂ ਰੁਪਈਆਂ ਦਾ।
ਦੱਸਣ ਨੂੰ ਵੀ ਜੀ ਨਹੀਂ ਕਰਦਾ। ਅੱਗੇ ਆ ਗਿਆ ਜੀ ਰੀਫਰੈਸ਼ ਦਾ ਗੱਦਾ, ਸੀ ਸੀ ਜੀ ਗੋਲਡ ਪਲੱਸ, ਕਮਾਲ ਦੀ ਕੁਛ ਨਹੀਂ, ਬੜੇ soft. Wave rider cushioning soft ਤਾਂ ਬਹੁਤ ਜ਼ਿਆਦਾ, ਪਰ ਪ੍ਰਾਈਸ ਪੁੱਛਣ ਨੂੰ ਵੀ ਜੀ ਨਹੀਂ ਕਰਦਾ ਦੋਸਤੋ। ਯੂਰੋ ਸਪੇਸ ਲਕਸ ਲੇਟੈਕਸ, ਇਹ ਡਬਲ ਲੇਅਰ ਦੇ ਵਿੱਚ ਆ ਗਏ ਕੁਛ ਨਹੀਂ।
ਆਹ ਚੀਜ਼ ਬਹੁਤ ਚੰਗੀ ਰਹਿੰਦੀ ਹੈ ਦੋਸਤੋ, ਜੇਕਰ ਤੁਸੀਂ ਕਿਤੇ ਬੈਠਕ ਦਾ ਕੰਮ ਜ਼ਿਆਦਾ ਕਰਦੇ ਹੋ, ਬੈਠਕ ਦਾ, ਜਾਂ ਕਿਤੇ ਲੌਂਗ ਡਰਾਈਵ ਕਰਦੇ ਹੋ ਤੁਸੀਂ, ਬਹੁਤ ਵਧੀਆ ਚੀਜ਼ ਰਹਿੰਦੀ ਹੈ ਇਹ ਚੀਜ਼।
ਸਰ, ਇਹ ਕੀ ਪ੍ਰਾਈਸ ਦੀ ਹੈ ਜਿਹੜੀ ਉਹ ਗੱਡੀ ਦੀ ਸੀਟ ਵਗੈਰਾ ਤੇ ਰੱਖਣ ਨੂੰ ਜਾਂ?
ਇਹ ਵਾਲੀ ਸਰ?
ਹਾਂਜੀ ਸਰ।
ਤਿੰਨ ਹਜ਼ਾਰ ਐਮ ਆਰ ਪੀ ਹੈ ਔਰ ਲੈਸ ਹੋਏਗੀ।
ਤਿੰਨ ਹਜ਼ਾਰ ਐਮ ਪੀ। ਕਿੰਨਾ ਸਰ?
ਵੀਹ ਪਰਸੈਂਟ ਲੈਸ ਹੋਏਗੀ।
ਵੀਹ ਪਰਸੈਂਟ ਲੈਸ ਹੈ ਜੀ। ਬਾਕੀ ਜਿਵੇਂ ਇਹ ਸਰ ਪਿਆ ਇਹਦਾ?
ਇਹ ਮੈਟਰਸ ਸਰ, ਇਹ ਇਹ ਚੁਤਾਲੀ ਹਜ਼ਾਰ ਐਮ ਆਰ ਪੀ ਇਹਦੇ,
ਹਾਂਜੀ ਜੀ
ਇੱਕ ਲੱਖ ਪੰਜ ਹਜ਼ਾਰ ਹੈ।
ਜੀ ਸਰ। ਡਬਲ ਲੇਅਰ ਦੇ, ਟ੍ਰਿਪਲ ਲੇਅਰ ਹੈ
ਸਰ, ਇਹ ਮਲਟੀ ਲੇਅਰ ਦੇ ਵਿੱਚ ਆਉਂਦਾ, ਮਾਈਕਰੋ ਸਪਰਿੰਗ ਦੇ ਨਾਲ ਬਣਿਆ ਹੁੰਦਾ।
ਜੀ ਸਰ।
ਦਸ ਸਾਲ ਫ੍ਰੈਗਨੈਂਸ ਆਉਂਦੀ ਹੈ ਮੈਟਰਸ ਦੇ ਵਿੱਚ।
ਅੱਛਾ, ਹਾਂ, ਇਹਦੇ 'ਚ ਨਾ ਮੈਂ ਦੇਖਿਆ ਸੀ ਥੋੜੀ ਫਰੈਗਨੈਂਸ ਆਉਂਦੀ ਹੈ ਜੀ।
ਹਾਂਜੀ ਸਰ, ਤੁਸੀਂ ਹੱਥ ਵੀ ਰੱਬ ਕਰੋਗੇ ਨਾ, ਸਮੈਲ ਲਓਗੇ, ਫ੍ਰੈਗਨੈਂਸ ਆਉਂਦੀ।
ਜੀ ਜੀ ਸਰ। ਕਿਹੜਾ ਕੋਈ ਸਪੈਸ਼ਲ ਫੈਬਰਿਕ ਯੂਜ਼ ਕੀਤਾ ਜਾਂਦਾ ਕਾਹਦੇ ਨਾਲ ਜੀ?
ਸਪੈਸ਼ਲ ਹੁੰਦਾ ਸਰ ਫੈਬਰਿਕ, ਇਹਦੇ ਵਿੱਚ ਸਪੈਸ਼ਲ ਫੈਬਰਿਕ ਹੈ, ਇਸੀ ਮਾਡਲ 'ਚ ਹੀ ਆਉਂਦਾ ਹੈ।
ਓਕੇ ਜੀ ਸਰ।
ਲਵੈਂਡਰ ਦੀ ਫ੍ਰੈਗਨੈਂਸ ਆਉਂਦੀ ਹੈ, ਨਾਲ ਇਹ ਐਮ ਸਟੋਨ ਵੀ ਪਾਇਆ ਹੁੰਦਾ ਇਹਦੇ 'ਚ ਪੋਜ਼ਿਟਿਵਿਟੀ ਲਈ, ਕਿ ਸਲੀਪ ਤੁਹਾਡੇ ਬੈੱਡ ਦਾ ਪੋਜ਼ਿਟਿਵ ਹੋਰ ਜ਼ਿਆਦਾ।
ਓਕੇ ਜੀ ਸਰ, ਠੀਕ ਹੈ ਸਰ, thank you ਜੀ। ਬਾਕੀ ਅੱਗੇ ਹੈਂਗਿੰਗ ਲਾਈਟਸ, ਪੰਜ ਸੌ ਚਾਲੀ, ਸੋਲਾਂ ਸੌ ਪੰਜਾਹ। ਲਾਈਟਸ ਲਾ ਕੇ ਡੈਕੋਰੇਟ ਕਰ ਸਕਦੇ ਹੋ ਤੁਸੀਂ ਆਪਦੀ ਬਾਲਕੋਨੀ ਨੂੰ, ਕਿਤੇ ਵੀ ਲਗਾ ਸਕਦੇ ਹੋ। आगे ਦਿੱਲੀ ਸੇ ਆਏ ਆ, ਦਾ ਇਨਕਰੀਜ਼ੇਬਲ ਆਰਟ। ਦੇਖਦੇ ਹਾਂ ਇਹਨਾਂ ਕੋਲੇ ਕੀ ਕੁਛ ਹੈ। ਹਾਂਜੀ ਸਰ, ਕਿਆ ਹੈ?
ये आएगा sir foldable Korai mat, yoga, picnic, garden, suffer, sleeping, terrace, multipurpose use.
Okay, ਇੱਕ ਇੱਕ ਸਾਈਡ ਤੇ ਇਹਦੇ ਲੱਗਿਆ ਹੋਇਆ ਫੋਮ, ਦੂਜੀ ਸਾਈਡ।
पीछे कोराई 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 केरला स्टोन।
ਓਕੇ, ਕੀ ਬਾਤ! ਕੀ ਪ੍ਰਾਈਸ ਦਾ ਸਰ ਇਹ?
ये दो हज़ार का, डिस्काउंट के बाद सोलह सौ का।
ਸੋਲਾਂ ਸੌ ਕਾ, ਸੋਲਾਂ ਸੌ ਦਾ ਡਬਲ ਸੀਟਡ ਹੈ। ਇੱਕ ਸਾਈਡ ਤੇ ਗੱਦੀ ਲੱਗੀ ਹੋਈ ਹੈ ਇਹਦੇ। ਬਾਕੀ ਇਹਦੇ ਵਿੱਚ ਡਿਜ਼ਾਈਨ ਕਾਫੀ ਹੈ। ਸਾਈਜ਼ ਵੀ ਹੋਰ ਮਿਲ ਜਾਣਗੇ ਜੀ?
यस सर, इसमें साइज एक आपका फाइव बाई सेवन मिल जाएगा।
ਪੰਜ ਬਾਏ ਸੱਤ, ਪੰਜ ਫੁੱਟ ਬਾਏ ਸਾਢੇ ਸੱਤ, ਸੱਤ।
यस सर, यस सर, सात
ਬਾਕੀ ਇਹ ਮੈਜਿਕ ਬਾਕਸ ਕੀ ਹੈ ਸਰ?
ये मैजिक है, मैं इधर आइए।
ਬਾਕੀ ਤੁਹਾਨੂੰ ਦਿਖਾਉਣੇ ਆ ਸਰ, ਮੈਜਿਕ ਬਾਕਸ ਹੈ ਸਰ ਕੋਲ।
देखो, मैजिक बॉक्स ही है मेरे पास। देखो, इससे ग्रीन है, पेपर रोल करेंगे ऐसे और ये कलर इस टाइप से टॉय आएगा। ये देखो, रेड है, इसके अंदर आएंगे पेपर में और ये आबरा का डाबरा बोलो और ये कलर चेंज।
ਕਲਰ ਚੇਂਜ ਹੋ ਗਿਆ।
तो इस टाइप से बच्चों के लिए है।
ਵਾਹ ਜੀ
पूरा सेट आएगा मेरे पास, इसमें आपको ट्वेल्व इंस्ट्रूमेंट मिलेंगे बॉक्स के अंदर।
ਜੀ
ये थाउजेंड फिफ्टी रुपीज़ का पूरा बॉक्स आएगा।
ਓਕੇ,
यस, इसके अलावा देखिए, ऐसे टॉयज आएंगे, जैसे आए गया, इसको बंद करेंगे ऐसे, ये हैंड में।
ਵਾਹ
तो इस टाइप से बच्चे जैसे होते हैं ना, छोटे छोटे बच्चे, तो अपने स्कूल में कोई भी चीज़ में, जैसे फंक्शन में, बर्थडे पार्टी में मैजिक करके दिखा सकते हैं आप।
ਜੀ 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 ਕੀ ਪ੍ਰਾਈਸ ਹੈ ਜੀ ਇਹ?
जैसे तो पूरा सेट है सर। ये इसका प्राइस तो वैसे दो हज़ार है, पर आपको लेस करके फिफ्टी परसेंट तो आपको थाउजेंड फिफ्टी रुपीज़ का मिलेगा आपको पूरा सेट।
ਓਕੇ, ਕਿੰਨੀਆਂ ਗੇਮਸ ਇਹਦੇ ਚ ਦੱਸਿਆ?
सर, ये ट्वेल्व इंस्ट्रूमेंट मिलेंगे आपको, ट्वेल्व इंस्ट्रूमेंट बॉक्स में लिखा हुआ है, ट्वेल्व इंस्ट्रूमेंट मिलेंगे आपको।
ਓਕੇ
यस, अलग अलग टाइप के, डिफरेंट डिफरेंट टाइप के आपको ट्वेल्व इंस्ट्रूमेंट मिलेंगे सर।
ਜੀ, ਬੱਚੇ ਕ੍ਰੀਏਟਿਵ ਬਹੁਤ ਬਣਦੇ ਆ ਉਹਦੇ ਨਾਲ।
बच्चों के लिए बहुत अच्छा है, एजुकेशनल है बच्चों के लिए हमारा।
ਬਿਲਕੁਲ ਬਿਲਕੁਲ, ਕਿਉਂਕਿ ਬੱਚੇ ਕਈ ਵਾਰੀ ਮੈਜਿਕ ਦੇਖਦੇ ਆ, ਉਹਨਾਂ ਨੂੰ ਲੱਗਦਾ ਵੀ ਕਿਤੇ ਰਿਐਲਿਟੀ 'ਚ ਹੈ, ਪਰ ਇਹਦੇ ਨਾਲ ਬੱਚਿਆਂ ਨੂੰ ਲੱਗੂ ਵਾਕਈ ਉਹਨਾਂ ਦਾ ਨੌਲੇਜੇਬਲ ਚੀਜ਼ ਆ।
साइंस की मैजिक है। यस, हाँ, यस, हाँ, नॉलेज वाली चीज़ है बच्चों।
ਜੀ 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 ਬਿਲਕੁਲ ਠੀਕ ਹੈ ਸਰ, thank you ਜੀ। ਓਕੇ।